ਔਰ 11 ਫਰਵਰੀ ਨੂੰ ਇਸ ਰਾਸਤੇ ਤੋਂ ਹੀ ਨਗਰ ਕੀਰਤਨ ਗੁਜ਼ਰਦਾ ਹੁੰਦਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਘਣਾ। ਔਰ ਸਾਡੀ ਕੋਸ਼ਿਸ਼ ਹੈ ਕਿ 2 ਫਰਵਰੀ ਨੂੰ ਜਿਹੜਾ ਇਹ ਬਿਲਕੁਲ ਕਲੀਨ ਕੰਪਲੀਟ ਕਰ ਦੇਣਾ ਆ।
ਕੰਪਲੀਟ ਕਰ ਦਿਓਗੇ? ਇੰਟਰਲੌਕ ਲਾ ਕੇ ਬਾਕੀ ਸਾਰੀ ਕੰਕਰੀਟ ਕਰ
ਬਾਕੀ ਸਾਰੀ ਕੰਕਰੀਟ ਕੀਤੀ ਜਾ ਰਹੀ ਹੈ ਔਰ ਗੁਰੂ ਘਰ ਦੇ ਮੂਹਰੇ ਜਿੰਨੀ ਹੈਗਾ ਆ, ਉੱਥੇ ਅਸੀਂ ਸਾਰੀ ਇੰਟਰਲੌਕਿੰਗ ਲਾਵਾਂਗੇ, ਚਾਹੇ ਉਹ ਕੋਲੋਂ ਲਾਉਣੀ ਪਵੇ। ਔਰ ਜਿੱਥੇ ਸਾਡਾ ਕਮਿਊਨਿਟੀ ਹਾਲ ਹੈ, Guru Ravidas community hall, ਉੱਥੇ ਵੀ ਅਸੀਂ ਪੂਰੀ ਇੰਟਰਲੌਕਿੰਗ ਹੀ ਕਰਾਵਾਂਗੇ।
ਅੱਛਾ, ਪੂਰੀ ਇੰਟਰਲੌਕ ਲਾਵਾਂਗੇ। ਸ਼ਾਮ ਨੂੰ ਕਿੰਨੇ ਵਜੇ ਤੱਕ ਕੰਮ ਚੱਲਦਾ?
ਵੈਸੇ ਤਾਂ ਇਹਦੀ ਲੇਬਰ 5:30 ਤੱਕ ਹੁੰਦੀ ਆ, ਪਰ ਇਹ ਸਾਰੇ ਪਿੰਡ ਦੇ ਹੀ ਆ। ਸਾਰੇ ਪਿੰਡ ਦੇ ਸਾਥੀ ਹੋਣ ਕਰਕੇ 6 ਵੀ ਵੱਜਦੇ, 6:30 ਵੀ ਵੱਜਦੇ, 7 ਵਜੇ ਤੱਕ ਵੀ ਲੱਗੇ ਰਹਿੰਦੇ ਆ, ਕਿਉਂਕਿ ਸਾਰੇ ਪਿੰਡ ਦੇ ਆ, ਸਾਰਿਆਂ ਨੂੰ ਇੰਟਰਸਟ ਆ ਕਿ ਗੁਰੂ ਸਾਹਿਬ ਦਾ ਜਨਮ ਦਿਹਾੜਾ ਜਿਹੜਾ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਆਪਣੇ ਆਪਣੇ ਕੰਮ ਸਾਰੇ ਨਿਬੇੜ ਲਈਏ।
ਲਓ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਪਿੰਡ ਨੰਗਲ। ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਮੌਕੇ ਜਿਹੜਾ ਕੰਮ ਚੱਲ ਰਿਹਾ ਪੰਚਾਇਤ ਵੱਲੋਂ ਬੜੀ ਤੇਜ਼ੀ ਦੇ ਨਾਲ, ਦਿਖਾਉਣੇ ਤੁਹਾਨੂੰ ਜਾ ਕੇ ਸਾਰਾ। ਸੜਕਾਂ ਵੀ ਬਣ ਰਹੀਆਂ ਤੇ ਜਿਹੜਾ ਛੱਪੜ ਦੀ ਵੀ ਸਾਫ਼ ਸਫਾਈ ਕੀਤੀ ਜਾ ਰਹੀ ਸਾਰੀ। ਅੱਗੇ ਚੱਲਦੇ ਆਂ ਤੇ ਦਿਖਾਉਣੇ ਤੁਹਾਨੂੰ ਕਿਵੇਂ ਜਿਹੜਾ ਬੜੀ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ। ਇੱਧਰ ਜਿਹੜੀ ਆ ਤੁਹਾਨੂੰ ਦਿਖਾਉਣੇ ਆ ਛੱਪੜ ਦੀ ਵੀ ਜਿਹੜੀ ਆ ਸਫਾਈ ਦਾ ਕੰਮ ਚੱਲ ਰਿਹਾ ਹੈ। ਆ ਦੇਖੋ, JCB ਲੱਗੀ ਆ, ਛੱਪੜ ਦੀ ਵੀ ਸਾਰੀ ਸਫਾਈ ਹੋ ਰਹੀ ਆ, ਕਿਉਂਕਿ ਇਸ ਜਗ੍ਹਾ ਦੇ ਉੱਤੇ ਫਿਰ ਪੰਘੂੜੇ ਲੱਗਦੇ ਆ, ਬੱਚੇ ਖੇਲਦੇ ਆ, ਆਨੰਦ ਲੈਂਦੇ ਆ। ਪੂਰੀ ਤਿਆਰੀ ਚੱਲ ਰਹੀ ਆ ਛੱਪੜ ਦੀ ਸਾਫ਼ ਸਫਾਈ ਦੀ ਵੀ। ਲਓ ਵੀ ਇੱਧਰ ਦੇਖੋ, ਨੌਜਵਾਨ ਜਿਹੜੇ ਆ ਲੜੀਆਂ ਪਾ ਰਹੇ ਆ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮੌਕੇ। ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਜਨਮ ਦਿਹਾੜੇ ਮੌਕੇ ਦੇਖੋ ਡੈਕੋਰੇਸ਼ਨ ਕੀਤਾ ਜਾ ਰਿਹਾ ਕਮਿਊਨਿਟੀ ਹਾਲ ਨੂੰ। ਤੇ ਉੱਧਰ ਗੁਰੂ ਘਰ ਦੇ ਉੱਪਰ ਵੀ ਲੜੀਆਂ ਲੱਗਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਆ। ਨਾਲ ਨਾਲ ਜਿਹੜਾ ਸੜਕ ਦਾ ਤਿਆਰੀ ਦਾ ਕੰਮ ਵੀ ਚੱਲ ਰਿਹਾ ਸਾਰਾ। ਅੱਗੇ ਚੱਲਦੇ ਆਂ, ਮਿਲਦੇ ਆਂ ਸਰਪੰਚ ਸਾਹਿਬ ਨੂੰ ਤੇ ਦੇਖਦੇ ਆਂ ਕਿ ਕਿੰਨਾ ਕੁ ਕੰਮ ਸੜਕ ਦਾ ਹੋ ਚੁੱਕਾ ਤੇ ਕਦੋਂ ਤੱਕ ਕੰਪਲੀਟ ਹੋ ਜਾਊਗਾ ਸਾਰਾ, ਕਿਉਂਕਿ ਗੁਰੂ ਮਹਾਰਾਜ ਦੇ ਜਨਮ ਦਿਨ ਮੌਕੇ ਜਿਹੜੀ ਵਿਸ਼ਾਲ ਤਹਿਸੀਲ ਪੱਧਰੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਉਹ ਨਗਰ ਕੀਰਤਨ ਦਾ ਰੂਟ ਇਹੀ ਹੁੰਦਾ, ਨੰਗਲ ਰਾਮਗੜ੍ਹ ਤੋਂ GT road ਤੋਂ ਹੁੰਦਾ ਹੋਇਆ ਸ਼ਹਿਰ Phillaur ਦੀ ਪਰਿਕਰਮਾ ਕਰਕੇ ਸ਼੍ਰੀ ਗੁਰੂ ਰਵਿਦਾਸ ਗੇਟ ਤੇ ਸੰਪੰਨ ਹੁੰਦਾ ਆ ਨਗਰ ਕੀਰਤਨ। ਸੋ ਆਪਾਂ ਦੇਖਦੇ ਹਾਂ ਕਿ ਸੜਕ ਵੀ ਉਦੋਂ ਤੱਕ ਕੰਪਲੀਟ ਹੋ ਜਾਊਗੀ, ਇਹ ਵੀ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲ। ਤੇ ਇੱਧਰ ਦਿਖਾ ਰਿਹਾ ਤੁਹਾਨੂੰ ਕਿ ਨੌਜਵਾਨ ਜਿਹੜੇ ਆ ਬੜੀ ਜੰਗੀ ਪੱਧਰ ਤੇ ਲੱਗੇ ਹੋਏ ਆ ਲੜੀਆਂ ਲਾਉਣ ਗੁਰੂ ਘਰ ਦੇ ਉੱਤੇ। ਪੂਰਾ ਜਗਮਗ ਕਰ ਜਾਣਾ ਇਲਾਕਾ ਇੱਕ ਦੋ ਦਿਨ ਦੇ ਅੰਦਰ ਅੰਦਰ। ਫਿਰ ਤੁਹਾਨੂੰ ਦਿਖਾਵਾਂਗੇ ਪੂਰੀਆਂ ਲਾਈਟਾਂ ਦੇ ਵਿੱਚ ਕਿਵੇਂ ਰੌਣਕਾਂ ਲੱਗਦੀਆਂ। ਚੱਲਦੇ ਹਾਂ ਅੱਗੇ ਤੇ ਹੁਣ ਦੇਖਦੇ ਹਾਂ ਕਿ ਸੜਕ ਦਾ ਕੰਮ ਕਿੰਨਾ ਕੁ ਸਿਰੇ ਲੱਗ ਚੁੱਕਾ। ਆ ਦੇਖੋ ਵੀ ਟਰਾਲੀਆਂ ਲਗਾਤਾਰ ਮਿੱਟੀ ਦੀਆਂ ਪੈ ਰਹੀਆਂ ਆ, ਕਿਉਂਕਿ ਜਿਹੜਾ ਲੈਵਲ ਆ ਉਹ ਬਰਾਬਰ ਕੀਤਾ ਜਾ ਰਿਹਾ, ਕਿਉਂਕਿ ਲੋਕਾਂ ਦੇ ਘਰਾਂ ਦੇ ਅੰਦਰ ਵੀ ਪਾਣੀ ਨਾ ਜਾਵੇ ਤੇ ਸੜਕ ਦੇ ਸੈਂਟਰ ਦੇ ਵਿੱਚ ਵੀ ਪਾਣੀ ਨਾ ਖੜ੍ਹੇ, ਇਸ ਲਈ ਜਿਹੜਾ ਆ ਬਕਾਇਦਾ ਇਹਦੀ ਮੇਜ਼ਰਮੈਂਟ ਕਰਕੇ ਤੇ ਇਹਦਾ ਜ਼ੀਰੋ ਲੈਵਲ ਕਰਕੇ ਸਾਰਾ ਕੰਮ ਚੱਲ ਰਿਹਾ ਆ। ਆ ਗੁਰੂ ਘਰ ਦੇ ਬਿਲਕੁਲ ਅੱਗੇ ਖੜ੍ਹੇ ਆ ਹੁਣ, ਤੁਹਾਨੂੰ ਦਿਖਾ ਰਹੇ ਆ ਸੁੰਦਰ ਭਵਨ ਗੁਰੂ ਰਵਿਦਾਸ ਮਹਾਰਾਜ ਜੀ ਦਾ। ਪਿੰਡ ਨੰਗਲ ਦੇ ਵਿੱਚ ਚੱਲ ਰਹੀਆਂ ਸਾਰੀਆਂ ਤਿਆਰੀਆਂ।
ਇੱਟਾਂ ਚੱਕਦਾ ਸੀ ਉਹ। ਅੱਗੇ ਪਿੱਛੇ ਜਾਣਾ। ਅੰਕਲ, ਉਹ ਉੱਥੇ ਲੈ ਕੇ ਜਾਣੀ ਆ।
ਬਈ ਥੋੜ੍ਹਾ ਜਿਹਾ ਬੈਲੈਂਸ ਜਿਹਾ ਸੈੱਟ ਕਰਕੇ ਲਿਆਓ ਉੱਥੇ, ਬਜਰੀ ਨੂੰ ਸਾਈਡ ਤੇ ਕਰ ਲਓ ਥੋੜ੍ਹਾ ਜਿਹਾ। ਬਜਰੀ ਥੋੜ੍ਹੀ ਸਾਈਡ ਤੇ ਕਰਨੀ ਪੈਣੀ ਹੈ। ਸਰਪੰਚ ਸਾਹਿਬ, ਬਜਰੀ ਕਰਾਓ ਸਾਈਡ ਤੇ ਪਹਿਲਾਂ। ਲਓ ਵੀ, ਬੈਕ ਲਿਆਉਣੀ ਆ ਟਰਾਲੀ ਪਿੱਛੇ ਤੱਕ ਹੁਣ ਇਹ ਸਾਰੀ। ਇੱਧਰ ਰੰਗ ਚੱਲ ਰਿਹਾ ਗੁਰੂ ਘਰ ਦੇ ਉੱਤੇ, ਪੂਰੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ। ਲੜੀਆਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ, ਜਗਮਗ ਕਰ ਦੇਣਾ ਪੂਰਾ ਇਲਾਕਾ। ਉਹ ਟੱਕਰ ਨੂੰ ਕਰ ਸੈੱਟ ਯਾਰ ਸਰਪੰਚ, ਆਹ ਟੱਕਰ ਫਸ, ਹਾਂ। ਲੈ ਵੀ ਸਰਪੰਚ ਆਪ ਲੱਗ ਗਿਆ, ਹੁਣ ਹੋਊਗਾ ਕੰਮ, ਸਿਰੇ ਚੜ੍ਹੂਗਾ ਹੁਣ। ਠੀਕ ਹੈ, ਠੀਕ ਹੈ, ਇਹਨੂੰ ਖਿੱਚ ਲਓ ਅੱਗੇ ਨੂੰ। ਬਸ ਠੀਕ ਹੈ, ਸੈਂਟਰ 'ਚ ਆ ਗਿਆ ਹੁਣ, ਖਿੱਚ ਹੋ ਜਾਣੀ ਹੁਣ। ਲੈ ਵੀ, ਵੈਰੀ ਗੁੱਡ ਹੋ ਗਿਆ। ਡਰਾਈਵਰ ਤਾਂ ਤੁਹਾਡੇ ਕੋਲ ਪੱਕੇ ਵੀ ਬਹੁਤ ਆ, ਹੋਰ ਚਾੜ੍ਹ ਲਓ ਕੋਈ। ਹੈਂ ਭਾਜੀ, ਆ ਲੈ ਬਣ ਗਈ ਗੱਲ, ਡਰਾਈਵਰ ਤਾਂ ਪੱਕੇ ਬਹੁਤ ਆ। ਮੈਂ ਕਿਹਾ ਜਾਂ ਥੋੜ੍ਹੀ ਸ਼ਾਮ ਹੋਈ ਹੁੰਦੀ ਤੇ ਉਹ ਸਿਰੇ ਲਾ ਦੇਣੀ ਸੀ ਲਿਆ ਕੇ। ਬਸ ਠੀਕ ਹੈ, ਲੈ ਬਣ ਗਈ ਗੱਲ। ਲੈ ਵੀ ਗੱਲ ਬਣਾ ਕੇ ਹਟੇ ਹੁਣ ਤੁਸੀਂ। ਖੋਲ੍ਹ ਦੇ ਡਾਲਾ, ਖੋਲ੍ਹ ਚਾ, ਖੁੱਲ੍ਹ ਜਾਣਾ। ਲਓ ਬਈ, ਫਾਈਨਲੀ ਉਤਰ ਗਈ ਟਰਾਲੀ। ਮਿਹਨਤ ਘਟੂਗੀ ਹੁਣ, ਨਹੀਂ ਤਾਂ ਦੂਰੋਂ ਚੱਕ ਕੇ ਲਿਆਉਣੀ ਪੈਂਦੀ। ਭਾਜੀ ਕਿੱਦਾਂ, ਠੀਕ ਹੈ? ਲਓ ਬਈ, ਕਰਤਾ ਕੰਮ, ਲਾਤਾ ਸਿਰੇ ਬੰਦੇ ਨੇ। ਹੁਣ ਥੋੜ੍ਹਾ ਸੌਖਾ ਹੋ ਜੂ ਨਾ, ਅੱਗੇ ਰੇਤਾ ਫਿਰ ਦੂਰੋਂ ਚੱਕ ਕੇ ਲਿਆਉਣਾ ਪੈਂਦਾ। ਵਾਟਰ ਆ ਗਿਆ ਮੈਦਾਨ ਦੇ ਵਿੱਚ, ਕੋਲਡ ਡਰਿੰਕ ਪਿਲਾਈ ਜਾਊਗੀ ਹੁਣ ਸਾਰਿਆਂ ਨੂੰ। ਏਦਾਂ ਦੇ ਲਾ ਸਰਪੰਚ ਖਿਆਲ ਰੱਖਦਾ ਸਾਰਾ ਤੁਹਾਡਾ।
ਅੰਕਲ, ਕਿੰਨੇ ਕੁ ਦਿਨ ਲੱਗਣਗੇ ਹੋਰ? ਸਿਰੇ ਤੱਕ ਜਾਂ ਪੁਲੀ ਤੱਕ ਜਾਣ ਨੂੰ 3-4 ਦਿਨ ਤੱਕ। ਗੁਰੂ ਘਰ ਤੱਕ ਨਿਬੜ ਜਾਊ ਪਰਸੋਂ ਤੱਕ? ਗੁਰੂ ਘਰ ਦੇ ਅੱਗੇ ਅੱਗੇ ਵਧੀਆ ਜਿਹਾ ਫੁੱਲ ਜਿਹਾ ਬਣਾ ਦਿਓ, ਇੱਕ ਸੈਂਟਰ ਦੇ ਵਿੱਚ, ਦੋ ਆਲੇ ਦੁਆਲੇ। ਗੱਭੇ ਸੈਂਟਰ 'ਚ ਵੱਡਾ ਬਣਾ ਦਿਓ।
ਪਰਲੀ ਸਾਈਡ ਤੇ ਇੱਕ ਛੋਟਾ।
ਇੱਕ, ਹਾਂ, ਇੱਕ ਪਰਲੀ ਸਾਈਡ ਤੇ ਛੋਟਾ, ਫਿਰ ਬਹੁਤ ਸੋਹਣਾ ਲੱਗਣਾ। ਲਾਲ ਕਲਰ 'ਚ, ਰੈੱਡ ਕਲਰ ਟਾਈਲ ਨਾਲ ਬਣਾ ਦਿਓ। ਸਰਪੰਚ ਸਾਹਿਬ, ਕਿੱਦਾਂ ਚੱਲ ਰਹੀ ਤਿਆਰੀ? ਕਿਉਂਕਿ ਗੁਰੂ ਮਹਾਰਾਜ ਦੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਕਰ ਦਿਓਗੇ ਸੜਕ ਕੰਪਲੀਟ ਸਾਰੀ?
ਬਿਲਕੁਲ ਜੀ, ਗੁਰੂ ਮਹਾਰਾਜ ਦੇ ਜਨਮ ਦਿਨ ਦਿਹਾੜਾ ਜਿਹੜਾ 12 ਫਰਵਰੀ ਨੂੰ ਔਰ 11 ਫਰਵਰੀ ਨੂੰ ਇਸ ਰਾਸਤੇ ਤੋਂ ਨਗਰ ਕੀਰਤਨ ਗੁਜ਼ਰਦਾ ਹੁੰਦਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਘਣਾ। ਔਰ ਸਾਡੀ ਕੋਸ਼ਿਸ਼ ਹੈ ਕਿ 2 ਫਰਵਰੀ ਨੂੰ ਜਿਹੜਾ ਇਹ ਬਿਲਕੁਲ ਕਲੀਨ ਕੰਪਲੀਟ ਕਰ ਦੇਣਾ ਆ।
ਕੰਪਲੀਟ ਕਰ ਦਿਓਗੇ?
ਇਹ ਜਿਹੜਾ 700 ਫੁੱਟਾ ਸੜਕ ਆ ਜਿਹੜੀ ਇੰਟਰਲੌਕਿੰਗ ਹੋ ਰਹੀ ਆ, 80 mm ਦੀ ਇੰਟਰਲੌਕ ਜਿਹੜੀ ਇੱਥੇ ਲੱਗ ਰਹੀ ਆ। ਇਹ ਜਿਹਦੀ ਚੌੜਾਈ ਕਿਤੋਂ 22 ਫੁੱਟ ਆ, ਕਿਤੋਂ 20 ਫੁੱਟ ਆ, ਕਿਤੋਂ 17 ਫੁੱਟ ਆ।
ਓਕੇ।
ਜਿਹੜੀ PWD ਵੱਲੋਂ ਆ ਸੜਕ ਬਣਾਈ ਗਈ ਸਿਰਫ 10 ਫੁੱਟ।
ਠੀਕ ਹੈ।
ਉਹਨਾਂ ਵੱਲੋਂ ਮਟੀਰੀਅਲ ਭੇਜਿਆ ਗਿਆ 10 ਫੁੱਟ ਦਾ ਸਾਨੂੰ। ਔਰ ਬਾਕੀ ਜਿਹੜੀ ਸਾਈਡਾਂ ਤੇ ਕੰਕਰੀਟ ਆ, ਉਹ ਸਾਡੀ ਗ੍ਰਾਮ ਪੰਚਾਇਤ ਪਿੰਡ ਨੰਗਲ, ਜਿਹੜੇ ਸਰਪੰਚ ਮੇਰੇ ਧਰਮ ਪਤਨੀ ਮੈਡਮ ਰਜਨੀ ਬਾਲਾ ਜੀ ਆ, ਉਹਨਾਂ ਦੀ ਅਗਵਾਈ ਵਿੱਚ ਜਿਹੜੇ ਆ ਸਾਈਡਾਂ ਤੇ ਕੰਕਰੀਟ ਜਿਹੜੀ ਅਸੀਂ ਕਰ ਰਹੇ ਆ, ਨਾਲੀਆਂ ਵੀ ਕਵਰ ਕਰ ਰਹੇ ਆ ਸਾਰੀਆਂ, ਓਕੇ।
ਓਕੇ। ਠੀਕ ਹੈ।
ਬਾਰ ਲਗਾ ਕੇ, ਔਰ ਬਾਕੀ ਜਿੰਨੀ ਵੀ ਸਾਈਡ ਤੇ ਸੜਕ ਬਚਦੀ ਉਹ ਕੰਕਰੀਟ ਕੀਤੀ ਜਾ ਰਹੀ ਹੈ।
ਇੰਟਰਲੌਕ ਲਾ ਕੇ ਬਾਕੀ ਸਾਰੀ ਕੰਕਰੀਟ ਕਰ ਰਹੇ?
ਬਾਕੀ ਸਾਰੀ ਕੰਕਰੀਟ ਕੀਤੀ ਜਾ ਰਹੀ ਹੈ ਔਰ ਗੁਰੂ ਘਰ ਦੇ ਮੂਹਰੇ ਜਿੰਨੀ ਹੈਗਾ ਆ, ਉੱਥੇ ਅਸੀਂ ਸਾਰੀ ਇੰਟਰਲੌਕਿੰਗ ਲਾਵਾਂਗੇ, ਚਾਹੇ ਉਹ ਕੋਲੋਂ ਲਾਉਣੀ ਪਵੇ। ਔਰ ਜਿੱਥੇ ਸਾਡਾ ਕਮਿਊਨਿਟੀ ਹਾਲ ਹੈ, Guru Ravidas ਕਮਿਊਨਿਟੀ ਹਾਲ, ਉੱਥੇ ਵੀ ਅਸੀਂ ਪੂਰੀ ਇੰਟਰਲੌਕਿੰਗ ਹੀ ਕਰਾਵਾਂਗੇ।
ਅੱਛਾ, ਪੂਰੀ ਇੰਟਰਲੌਕ ਲਾਓ।
ਜੀ। ਜਿਹੜਾ PWD ਤੋਂ ਅਲੱਗਾ ਜਿਹੜਾ ਬਜਟ ਆ ਪੰਚਾਇਤ ਦਾ, ਉਹ ਸਾਡੇ ਜੇਈ ਸਾਹਿਬ ਟੈਕਨੀਕਲ ਜੇਈ ਹੁੰਦੇ ਆ, ਜਿਨ੍ਹਾਂ ਦਾ ਐਸਟੀਮੇਟ ਜਿਹੜਾ ਹੈ ਲਗਭਗ 5 ਲੱਖ ਦਾ ਦਿੱਤਾ ਗਿਆ, ਮਤਲਬ ਕਿ 5 ਲੱਖ ਦਾ ਮਟੀਰੀਅਲ ਜਿਹੜਾ ਉਹ ਲੱਗਿਆ।
ਓਕੇ, ਮਤਲਬ ਤੁਸੀਂ ਇਹਨੂੰ ਪੂਰਾ ਕੰਪਲੀਟ ਕਰ ਦਿਓਗੇ?
ਅਸੀਂ ਪੂਰਾ ਕੰਪਲੀਟ ਕਰਾਂਗੇ, ਕਿਉਂਕਿ ਜੇ 10 ਫੁੱਟ PWD ਨੇ ਬਣਾਤੀ ਸੜਕ, ਤਾਂ ਜਿਹੜੀਆਂ ਸਾਈਡਾਂ ਜੇ ਖਾਲੀ ਰਹੀਆਂ ਤੇ ਖਿੱਲਰ ਜਾਣੀਆਂ ਜੋ ਟਰਾਲੀ।
ਬਿਲਕੁਲ, ਬਿਲਕੁਲ।
ਇਹਨੂੰ ਇਸੇ ਧਿਆਨ 'ਚ ਰੱਖ ਕੇ ਅਸੀਂ ਪੂਰਾ ਬਣਾ ਰਹੇ ਹਾਂ। ਕਿਸੇ ਤਰ੍ਹਾਂ ਦੀ ਵੀ ਕੋਈ ਨਗਰ ਕੀਰਤਨ ਦੌਰਾਨ ਅੜਚਨ ਨਾ ਹੋਵੇ, ਇਹਨੂੰ ਧਿਆਨ 'ਚ ਰੱਖ ਕੇ ਬਣਾ ਰਹੇ ਹਾਂ।
ਔਰ ਇਹ ਇੱਕ ਹੋਰ ਵੀ ਵੱਡੀ ਗੱਲ ਆ ਕਿ ਜਦੋਂ 2013 ਤੋਂ 18 ਤੱਕ ਬਤੌਰ ਸਰਪੰਚ ਮੈਂ ਸੀਗਾ, ਉਦੋਂ ਵੀ ਇਹ ਸੜਕ ਦਾ ਨਿਰਮਾਣ ਮੇਰੇ ਵੇਲੇ ਹੀ ਹੋਇਆ ਸੀ। ਇੱਕ ਵਾਰ ਫਿਰ ਪਰਿਵਾਰ ਨੂੰ ਮੇਰੇ ਨੂੰ ਮੌਕਾ ਮਿਲਿਆ ਸਰਪੰਚੀ ਦਾ ਔਰ ਮੇਰੀ ਟਾਈਮ ਪੀਰੀਅਡ ਦੇ ਵਿੱਚ ਹੀ ਦੁਬਾਰਾ ਇਹ ਸੜਕ ਬਣ ਜਾਣੀ ਹੈ।
Gurpurab ਤੱਕ ਕੰਪਲੀਟ ਹੋ ਜਾਊਗੀ, ਨਗਰ ਕੀਰਤਨ ਤੋਂ ਪਹਿਲਾਂ ਕੰਪਲੀਟ ਕਰ ਦਿਓਗੇ ਸਾਰੇ?
ਬਿਲਕੁਲ, ਇਹ 2, 3, ਲਾਸਟ ਸਾਡਾ 3 ਫਰਵਰੀ ਦਾ ਟਾਰਗੇਟ ਹੈ, 3 ਫਰਵਰੀ ਤੱਕ ਇਹ ਕੰਪਲੀਟ ਕਰ ਦੇਣੀ ਹੈ।
ਮਿਸਤਰੀ ਲੱਗੇ ਆ ਜ਼ੋਰਾਂ ਦੇ ਨਾਲ। ਇਹ ਫਿਰ ਰਾਤ ਨੂੰ ਕਿੰਨੇ, ਸ਼ਾਮ ਨੂੰ ਕਿੰਨੇ ਵਜੇ ਤੱਕ ਕੰਮ ਚੱਲਦਾ?
ਵੈਸੇ ਤਾਂ ਜਿਹੜੀ ਲੇਬਰ ਆ 3:30 ਤੱਕ ਹੁੰਦੀ ਆ, ਪਰ ਇਹ ਸਾਰੇ ਪਿੰਡ ਦੇ ਹੀ ਆ। ਸਾਰੇ ਪਿੰਡ ਦੇ ਸਾਥੀ ਹੋਣ ਕਰਕੇ 6 ਵੀ ਵੱਜਦੇ, 6:30 ਵੀ ਵੱਜਦੇ, 7 ਵਜੇ ਤੱਕ ਵੀ ਲੱਗੇ ਰਹਿੰਦੇ ਆ, ਕਿਉਂਕਿ ਸਾਰੇ ਪਿੰਡ ਦੇ ਆ, ਸਾਰਿਆਂ ਨੂੰ ਇੰਟਰਸਟ ਆ ਕਿ ਗੁਰੂ ਸਾਹਿਬ ਦਾ ਜਨਮ ਦਿਹਾੜਾ ਜਿਹੜੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਆਪਣੇ ਆਪਣੇ ਕੰਮ ਸਾਰੇ ਨਿਬੇੜ ਲਈਏ।
ਇਹ ਵੀ ਤੁਹਾਨੂੰ ਫਾਇਦਾ, ਜੇ ਤੁਹਾਨੂੰ ਸਰਕਾਰੀ ਲੇਬਰ ਹੀ ਹੁੰਦੀ ਤਾਂ ਉਹਨਾਂ ਨੇ 5 ਵਜੇ ਬੰਦ ਕਰ ਦਿਆ ਕਰਨਾ।
ਔਰ ਸਰਕਾਰੀ ਲੇਬਰ ਤੋਂ ਮੈਨੂੰ ਯਾਦ ਆਇਆ, ਸਰਕਾਰ ਨੇ ਜਿਹੜੀ PWD ਨੇ ਸੜਕ ਬਣਾਉਣੀ ਸੀ, ਉਹ ਸਿਰਫ 3 ਇੰਚ ਗਟਕਾ ਔਰ 2, 1.5 ਇੰਚ ਜਿਹੜਾ ਘੱਗਰ ਪਾ ਕੇ ਬਣਾ ਰਹੇ ਸੀ। ਉਹ ਕੋਈ ਲੈਵਲ ਨਹੀਂ ਸੀ, ਕਿਤੇ ਉੱਚਾ ਤੇ ਉੱਚਾ, ਨੀਵਾਂ ਤੇ ਨੀਵਾਂ ਬਣਾਉਣਾ ਸੀ। ਹੁਣ ਅਸੀਂ ਜਿਹੜਾ ਆਪਣੇ ਕੋਲੋਂ ਕੁਛ ਗਟਕਾ ਮੰਗਾਇਆ ਆ, ਜਿੱਥੇ 6 ਇੰਚੀ ਵੀ ਪੈਂਦਾ, 7 ਇੰਚੀ ਵੀ ਪੈਂਦਾ, ਕਿਉਂਕਿ ਸਾਡੇ ਗੁਰੂ ਘਰ ਮੂਹਰੇ ਜਿਹੜੀ ਪਹਿਲਾਂ ਸੜਕ ਸੀ ਉਹ ਬਹੁਤ ਡਾਊਨ ਸੀਗੀ। ਇੱਥੇ ਹੁਣ 8-8 ਇੰਚੀ ਵੀ ਗਟਕਾ ਅਸੀਂ ਪਾ ਰਹੇ ਹਾਂ। ਪਿੱਛੇ ਵੀ ਦੋ ਚਾਰ ਜਿਹੜਾ ਪਿੱਛੇ ਘਰ ਸੀਗੇ ਜਿਹੜੇ, ਜਿੱਥੇ ਅਸੀਂ 7-7 ਇੰਚੀ, 6-6 ਇੰਚੀ ਵੀ ਗਟਕਾ ਪਾਇਆ। ਹੁਣ ਕਿਉਂਕਿ ਇਹ ਕੰਮ ਜਿਹੜਾ ਅਸੀਂ ਸੋਚ ਲਿਆ ਵੀ ਲੈਵਲ 'ਚ ਹੋਵੇ, ਕਿਸੇ ਦੇ ਵੀ ਘਰ ਮੂਹਰੇ, ਕਿਸੇ ਵੀ ਗੁਰੂ ਘਰ ਮੂਹਰੇ ਕਿਸੇ ਤਰ੍ਹਾਂ ਦਾ ਕੋਈ ਪਾਣੀ ਦੀ ਅੜਚਣ ਨਾ ਆਵੇ।
ਬਿਲਕੁਲ। ਚਲੋ ਵੀ ਬਹੁਤ ਤੁਹਾਨੂੰ ਮੁਬਾਰਕਾਂ ਪੰਚਾਇਤ ਨੂੰ ਕਿ ਤੁਸੀਂ ਬੜੇ ਅੱਛੇ ਢੰਗ ਨਾਲ ਸਾਰਾ ਕੰਮ ਜਿਹੜਾ ਸਿਰੇ ਚਾੜ੍ਹ ਰਹੇ ਆ। ਲਓ ਵੀ, ਆਹ ਦਿਖਾਇਆ ਤੁਹਾਨੂੰ ਆਪਾਂ ਕਿ ਕਿਵੇਂ ਸਾਰਾ ਕੰਮ ਚੱਲ ਰਿਹਾ ਬੜੀ ਤੇਜ਼ੀ ਦੇ ਨਾਲ, ਕਿਉਂਕਿ 11-12 ਫਰਵਰੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ ਨਗਰ ਕੀਰਤਨ ਦੇ ਦੌਰਾਨ ਜਿਹੜਾ ਆ ਇਸ ਰੋਡ ਦੇ ਉੱਤੇ ਹੀ ਜਿਹੜੀ ਆ ਉਹ ਸਾਰੀ ਨਗਰ ਕੀਰਤਨ ਦੌਰਾਨ ਜਿਹੜੀਆਂ ਟਰਾਲੀਆਂ ਆ ਇਸੇ ਰੋਡ ਦੇ ਉੱਤੋਂ ਆਉਂਦੀਆਂ ਹੁੰਦੀਆਂ ਸਾਰੀਆਂ।